ਸਰ ਕਾਈ ਪਿੰਡ ਪਹੁੰਚੇ ਹੋ ਜਿੱਥੇ ਡਰੋਨ ਦਾ ਹਮਲਾ ਆਇਆ ਸੀਗਾ ਕੀ ਕਹਿਣਾ ਹੈ ਜੀ ਪਰਿਵਾਰ ਦੇਖੋ ਮੈਂ ਦਫਾ ਇੱਥੇ ਆਇਆ ਹਾਂ ਲੰਬਾ ਕੱਜੀ ਚਲੇ ਗਏ ਮੇਰੇ ਸ੍ਰੀ ਦਲਕਿੰਦਰ ਸਿੰਘ ਮਾਤਾ ਜੀ ਨਾਲ ਹੋ ਗਿਆ ਕਿ ਮਾਤਾ ਜੀ 100% ਬਰੁਨ ਸੀਗਾ ਪਿੰਡ ਦਾ 75% ਸੀ 9 ਮਹੀਨੇ ਬਹੁਤ ਇਸ ਚੀਜ਼ ਤੇ ਡਾਕਟਰਾਂ ਨੇ ਵੀ ਮਿਹਨਤ ਕੀਤੀ ਸੀ ਆਪਣੇ ਲਈ ਉਹ ਕੰਮ ਨਹੀਂ ਸਾਫ ਹੋ ਗਿਆ ਨਹੀਂ ਜੀਤਾ ਹੈ ਜਿੱਦੇ ਸਰਕਾਰੀ ਨੌਕਰੀ ਵਾਸਤੇ ਅਰਜ਼ੀ ਕਰ ਨੂੰ ਐਂਟੀਕੀ ਲਿਖਣੇ ਹੋਰਨ ਸਾਹਿਬ ਨੂੰ ਲਿਖਾਂਗੇ ਜਿੱਥੇ ਹੋ ਸਕਦੇ ਹੈ ਇਸਨੂੰ ਬਾਅਦ ਵਿੱਚ ਕਰਾਂਗੇ ਕਿਉਂਕਿ ਇਹ ਇੱਕ ਥਿਨਲਾ ਕੁਲਚਰ ਦੇ ਵਿੱਚ ਇਹ ਇੱਕ ਮਿਸ਼ਨ ਦਾ ਕੁਝ ਅਸਾਧਾਰਨ ਲੜਾਈ ਸੀਗੀ ਬਹੁਤ ਸੀਧੀ ਉਸ ਦੇ ਦੀ ਕਿੰਨਾ ਦਾ ਪਰਵਾਹ ਕਰਦਾ ਹੈ ਜਦੋਂ ਮੰਨ ਸਫਲ ਕਰਨਾ ਚਾਹਿਆ ਜਿਵੇਂ ਸੀ ਤੋਂ ਕਿ ਕਰੀਆ بڑا ਇੱਕਾ ਸਨ ਪਰਵਾਹ ਸਾਡੇ ਸਾਰੇ ਸੱਜਣ ਲੋਕਾਂ ਕਾਰ ਦੀ ਰੰਤਾ ਪਾਣੀ ਦੇ ਜੋ ਨਿਕਾਰੇ ਨਾਲ ਮਿਲ ਸਕਦਾ ਸਰ ਸੈਂਟਰ ਸਰਕਾਰ ਨਾਲ ਵੀ ਕੋਈ ਤੁਹਾਡੀ ਗੱਲ ਹੋਈ ਹੈ ਵੀ ਜਿਹੜਾ ਬਿਲਕੁਲ ਜੀ ਮੈਂ ਉਹਨਾਂ ਨੂੰ ਇਹਨਾਂ ਦੇ ਕੋਲ ਡੀਟੇਲ ਜੁੜੇ ਨੇ ਉਹ ਪਹੁੰਚਿਆ ਹੈਗਾ ਔਰ ਉਹਨਾਂ ਦੇ ਕੋਲ ਵੀ ਅਸੀਂ ਮਿਲ ਕਰਾਂਗੇ ਜਿਸ ਨੂੰ ਸੁਣਾਉਣਾ ਪੁੱਛਿਆ ਇਹ ਸਰਗਰਮੀ ਮਦਦ ਵਾਸਤੇ ਫਾਈਨੈਂਸ਼ੀਅਲ ਹੈਲਪ ਦੇ ਧੰਨਵਾਦ